ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਸਵੀਰ ਸਿੰਘ ਰਾਜਾ, ਐਮਐਲਏ ਸੇਵਾਦਾਰ ਟਾਂਡੇ ਉੜਮੁੜ ਤੋਂ। ਅੱਜ ਅਸੀਂ ਬਹਾਦਰਪੁਰ ਜੋਏ ਦੇ ਵਿੱਚ ਖੜੇ ਆ। ਸਾਡੇ ਨਾਲ ਫੱਤੇ ਕੁੱਲੇ ਦੇ ਨਾਲੇ ਲੱਗਦਾ ਆ ਔਰ ਜਿਹੜਾ ਬਿਆਸ ਦਰਿਆ ਆ, ਉਹ ਗੁਰਦਾਸਪੁਰ ਦੀ ਹੱਦ ਦੇ ਵਿੱਚੋਂ ਜਿਹੜਾ ਆ, ਉਹ ਇੱਕ ਸਾਈਡ ਨੂੰ, ਵਨ ਸਾਈਡ ਨੂੰ ਹੋ ਗਿਆ। ਜਿਹੜਾ ਉਹਦਾ ਰਸਤਾ ਸੀ, ਉਹਨੇ ਚੇਂਜ ਕਰ ਲਿਆ ਤੇ ਉਹਦੇ ਨਾਲ ਰੋਜ਼ ਇੱਕ ਦੋ ਖੇਤ ਆਪਣੀ ਲਪੇਟ 'ਚ ਲੈ ਰਿਹਾ ਉਹ। ਨੁਕਸਾਨ ਇਹ ਹੈ ਕਿ ਅਗਰ ਦੋ ਖੇਤ ਹੋਰ ਰਹਿ ਗਏ ਆ, ਜੇ ਉਹ ਨੁਕਸਾਨ ਉਹ ਵੀ ਚਪੇਟ 'ਚ ਆਪਣੀ 'ਚ ਲੈ ਲੈਂਦਾ, ਤਾਂ ਗਾਂਹ ਜਿਹੜਾ ਸਾਡਾ ਫੱਤਾ ਕੁੱਲਾ ਹੈ ਜਾਂ ਗੁਰਦੁਆਰਾ ਮੰਝ ਸਾਹਿਬ ਆ, ਉਹਨੂੰ ਬਹੁਤ ਵੱਡਾ ਨੁਕਸਾਨ ਉੱਪੜ ਸਕਦਾ, ਕਿਉਂਕਿ ਸਾਰਾ ਬਿਆਸ ਦਾ ਦਰਿਆ ਦਾ ਪਾਣੀ ਉਧਰ ਨੂੰ ਹੋ ਜਾਣਾ। ਤਾਂ ਅਸੀਂ ਸੋਮਵਾਰ ਤੋਂ ਉੱਥੇ ਬੰਨ ਬੰਨਣਾ ਚਾਲੂ ਕਰ ਰਹੇ ਹਾਂ। ਮੇਰੀ ਹਰੇਕ ਭਰਾ ਨੂੰ, ਜਿਸ ਤਰ੍ਹਾਂ ਤੁਸੀਂ ਅੱਗੇ ਵੀ ਬੜੀ ਹਿੰਮਤ ਕੀਤੀ ਪੰਜਾਬ ਲਈ ਔਰ ਤੁਸੀਂ ਆਪਣੀ ਹੋਂਦ ਦੱਸਤੀ ਕਿ ਪੰਜਾਬ 'ਚ ਜਿੱਡੀ ਮਰਜ਼ੀ ਆਫਤ ਆ ਜਾਏ ਤਾਂ ਅਸੀਂ ਉਹਨੂੰ ਨਜਿੱਠਣ ਲਈ ਸਰਕਾਰ ਤਾਂ ਹੈ, ਪਰ ਅਸੀਂ ਵੀ ਸਮਰੱਥ ਹੈ ਆਪਣੇ ਆਪ 'ਚ, ਅਸੀਂ ਉਹਨੂੰ ਕਵਰ ਕਰਾਂਗੇ। ਤੇ ਇਸੇ ਤਰ੍ਹਾਂ ਹੀ ਕੱਲ੍ਹ ਨੂੰ ਵੀਰੋ ਸਾਨੂੰ ਉੱਥੇ ਬੋਰੀਆਂ ਦਾ ਵੀ ਇੰਤਜ਼ਾਮ ਹੋ ਜਾਏਗਾ ਔਰ ਜਾਲ ਦਾ ਵੀ ਇੰਤਜ਼ਾਮ ਹੋ ਜਾਏਗਾ। ਸਾਨੂੰ ਉੱਥੇ ਮਿੱਟੀ ਚਾਹੀਦੀ ਆ ਔਰ ਮੈਂ ਨੰਬਰ ਬੋਲ ਦਿੰਨਾ।
ਡੀਜ਼ਲ ਦਾ ਵੀ।
ਔਰ ਅ, ਜਿਹੜੇ ਉੱਥੇ ਦੇ ਸਰਪੰਚ ਸਾਹਿਬਾਨ ਨੇ, ਉਹਨਾਂ ਦੇ ਨਾਲ ਉਹਨਾਂ ਦੇ ਇੱਕ ਕੋਆਰਡੀਨੇਟਰ ਅਸੀਂ ਲਾਏ ਆ, ਜਿਹੜੇ ਤੁਹਾਡੇ ਤੁਸੀਂ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਹੈਗਾ ਉਹਨਾਂ ਦਾ ਸਤਾਨਵੇਂ ਸੱਤ ਸੌ ਸਤਾਨਵੇਂ ਇਕਹੱਤਰ ਅੱਠ ਸੌ ਇਕਤਾਲੀ। ਤਾਂ ਸਰਪੰਚ ਸਾਹਿਬ ਦਾ ਨੰਬਰ ਆ ਬਾਹਠ ਅੱਠ ਸੌ ਨੌਂ ਇੱਕੀ ਅੱਠ ਸੌ ਇਕਤਾਲੀ। ਇੱਕ ਸਤਨਾਮ ਸਿੰਘ ਜੀ ਆ, ਉਹਨਾਂ ਦਾ ਵੀ ਨੋਟ ਕਰ ਲਓ, ਅਠਾਨਵੇਂ ਪੰਜ ਸੌ ਚੁਰੰਜਾ ਅਠਤਾਲੀ ਇੱਕ ਸੌ ਚੁਰਾਸੀ ਇੱਕ ਸੌ ਪਚਾਸੀ। ਤੇ ਵੀਰੋ, ਤੇਲ ਦਾ ਵੀ ਇੰਤਜ਼ਾਮ ਹੋ ਗਿਆ, ਤੇਲ ਵੀ ਮਿਲੇਗਾ ਵੀਰੋ। ਔਰ ਜਿੰਨਾ ਵੀ ਕੋਈ ਵੱਧ ਤੋਂ ਵੱਧ ਰੇਤਾ ਦੀਆਂ ਟਰਾ- ਮਿੱਟੀ ਦੀਆਂ ਟਰਾਲੀਆਂ, ਮਿੱਟੀ ਥੋੜੀ ਸੌਫਟ ਲੈ ਕੇ ਆਇਓ, ਕਿਉਂਕਿ ਇਹ ਰੇਤਲਾ ਇਲਾਕਾ ਆ। ਤੇ ਜਿੰਨੀਆਂ ਵੀ ਤੁਸੀਂ ਕੱਲ ਤੋਂ, ਸੋਮਵਾਰ ਤੋਂ ਨੌਂ ਵਜੇ ਤੋਂ ਸਟਾਰਟ ਕੰਮ ਹੋ ਜਾਏਗਾ, ਜਿੰਨੇ ਵੀ ਤੁਸੀਂ ਉੱਥੇ ਪਹੁੰਚ ਸਕਦੇ ਹੋ, ਜ਼ਰੂਰ ਪਹੁੰਚੋ। ਪਹਿਲਾਂ ਵੀ ਬੜਾ ਪੰਜਾਬ ਲਈ ਤੁਹਾਡਾ ਬਹੁਤ ਵੱਡਾ ਉਪਰਾਲਾ ਆ ਔਰ ਜਿਨ੍ਹਾਂ ਨੇ ਪੰਜਾਬ ਦੇ ਹੜ੍ਹਾਂ ਦੇ ਵਿੱਚ ਜਿੰਨੀ ਵੀ ਕਿਸੇ ਨੇ ਚਾਹੇ ਕਿਸੇ ਰੂਪ 'ਚ ਕੋਈ ਹੈਲਪ ਕੀਤੀ ਆ, ਆਪਾਂ ਉਹਨਾਂ ਨੂੰ ਸਿਰ ਝੁਕਾਉਂਦੇ ਆ। ਪ੍ਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਦਾਂ ਦੇ ਯੋਧਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖੀਂ, ਤਾਂ ਕਿ ਆਉਣ ਸਦਾ ਹੀ ਇਹ ਗਰੀਬ ਗੁਰਬੇ ਦੀ ਬਾਂਹ ਫੜਦੇ ਰਹਿਣ।
ਇਹ ਪਿੰਡ ਦੀ ਲੋਕੇਸ਼ਨ ਵੀ ਸ਼ੇਅਰ ਕਰ
ਤਾਂ ਪਿੰਡ ਦੀ ਲੋਕੇਸ਼ਨ ਤੁਸੀਂ ਸਰਪੰਚ ਸਾਹਿਬ ਤੋਂ ਲੈ ਸਕਦੇ ਆ, ਇੱਕ ਨਾਲ ਕੋਆਰਡੀਨੇਟਰ ਸਤਨਾਮ ਸਿੰਘ ਜੀ ਲਾਏ ਆ, ਉਹਨਾਂ ਤੋਂ ਲੈ ਰਹੇ, ਤਾਂ ਮੈਂ ਵੀ ਇੱਕ ਲੋਕੇਸ਼ਨ ਤੁਹਾਨੂੰ ਇੱਥੇ ਦੀ ਸੈਂਡ ਕਰ ਦੂੰਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇੱਧਰ ਇਹਨੇ ਸਾਰਾ ਸਾਡਾ।